ਨੇ ਸਮਾਨ ਸਮੂਨ ਕਢਾਇਆ, ਦਸ ਦਸ ਰੁਪਏ ਲਿਪਸਟਿਕ ਆ, ਸਿਰਫ ਦਸ ਰੁਪਏ ਦੀ ਪੈਂਦੀ ਹੈ।
ਓਕੇ।
ਐਂਜੋ ਸਪਰੇ ਕਿੰਨੀ ਚਾਹੀਦੀ? ਸੱਠ ਰੁਪਏ। ਇਹ ਠੰਡੀ ਕਰੀਮ ਹੈ, ਨਿਖਾਰ ਕਰੀਮ। ਐਮ ਆਰ ਪੀ ਕਿੰਨੀ ਹੈ? ਪੰਜਾਹ ਰੁਪਏ।
ਹਾਂ, ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? ਵੀਹ ਰੁਪਏ ਦੀ, ਔਰ ਵੱਡੀ ਸ਼ੀਸ਼ੀ ਹੋਏਗੀ। ਕੋ ਕਲਰ ਟਿਊਬਾਂ ਲੱਗੀਆਂ ਪੈਂਹਠ ਰੁਪਏ ਦੀ, ਪੈਂਹਠ ਰੁਪੀਸ ਓਨਲੀ।
ਹਾਂਜੀ। ਉਹ ਵੈਸੇ ਕਿੰਨੇ ਦੀ ਆ?
ਭਾਜੀ, ਡੇਢ ਸੌ ਰੁਪਏ ਦਾ ਪੀਸ ਹੈ। ਆਹ ਦੇਖੋ, ਆ ਸਾਰੇ ਕਲਰ ਹੈ। ਸ਼ੇਅਰ ਕਾਰਡ ਹੈਗਾ, ਐਦਾਂ ਹੀ ਤੁਹਾਨੂੰ ਸ਼ੇਅਰ ਕਾਰਡ ਮਿਲੇਗਾ ਨਾਲ। ਹੋ ਗਿਆ। ਆ ਕਟੋਰੀ ਵੈਕਸ ਹੈ, ਡੇਢ ਸੌ ਰੁਪਏ ਐਮ ਆਰ ਪੀ, ਪੰਜਾਹ ਰੁਪਏ।
ਹਾਂਜੀ। ਓਕੇ।
ਠੀਕ ਹੈ। ਪਾਊਡਰ ਵਗੈਰਾ ਚਾਲੀ ਚਾਲੀ ਰੁਪਏ ਪਾਊਡਰ ਹੈ। ਖੁਸ਼ ਕਰ ਦਾਂਗਾ ਤੁਹਾਨੂੰ, ਐਦਾਂ ਦੇ ਰੇਟ ਆਪਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਿਆ ਫੀਲਡਗੰਜ, ਸਾਗਰ ਬਾਈ ਕੋਲ ਆਏ ਸੀ। ਸਮਾਨ ਨਵਾਂ ਬਹੁਤ ਆਇਆ ਹੋਇਆ ਤੇ ਕੰਪਨੀ ਦਾ ਸਮਾਨ ਆ ਸਾਰਾ। ਸਿੰਗਲ ਪੀਸ ਵੀ ਮਿਲ ਜੂਗਾ ਤੇ ਪੱਕਾ ਬਿੱਲ ਵੀ ਨਾਲ ਮਿਲੂਗਾ। ਤੁਹਾਡੇ ਕੰਮ ਦੀ ਵੀਡੀਓ ਆ, ਵੀਡੀਓ ਨਾਲ ਬਣੇ ਰਹੋ। ਹਾਂਜੀ ਸਾਗਰ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ?
ਹਾਂ ਵਧੀਆ, ਤੂੰ ਦੱਸ।
ਬਹੁਤ ਵਧੀਆ। ਆਓ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ।
ਚਲੋ ਵੜੋ।
ਇਹ ਵੀ ਦੀਦੀ ਆਪਣੀ ਬੰਦੀ ਵੀ ਨਾਲ। ਹਾਂ, ਆਜੋ ਆਜੋ। ਇਹ ਦੇਖੋ, ਐਂਜੋ ਸਪਰੇ ਕਿੰਨੀ ਚਾਹੀਦੀ? ਸੱਠ ਰੁਪਏ। ਇਹ ਚੈੱਕ ਕਰੋ, ਇਹ ਠੰਡੀ ਕਰੀਮ ਹੈ, ਨਿਖਾਰ ਕਰੀਮ। ਐਮ ਆਰ ਪੀ ਕਿੰਨੀ ਹੈ? ਪੰਜਾਹ ਰੁਪਏ।
ਹਾਂ, ਓਕੇ, ਠੀਕ ਆ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? ਵੀਹ ਰੁਪਏ ਦੀ, ਔਰ ਵੱਡੀ ਸ਼ੀਸ਼ੀ ਹੋਏਗੀ। ਠੀਕ ਹੈ ਜੀ। ਮਾਲ ਜਿੰਨਾ ਮਰਜ਼ੀ ਲਓ।
ਦਿਖਾ ਡਿਫਰੈਂਟ ਜਿਹੀ ਆਈਟਮਾਂ ਦਿਖਾ ਅੱਜ।
ਆਹ ਦੇਖੋ, ਆ ਕਲਰ ਟਿਊਬਾਂ ਲੱਗੀਆਂ ਪੈਂਹਠ ਰੁਪਏ ਦੀ, ਪੈਂਹਠ ਰੁਪੀਸ ਓਨਲੀ।
ਹਾਂਜੀ। ਉਹ ਵੈਸੇ ਕਿੰਨੇ ਦੀ ਆ?
ਭਾਜੀ, ਡੇਢ ਸੌ ਰੁਪਏ ਦਾ ਪੀਸ ਹੈ।
ਓਕੇ ਜੀ।
ਮੈਡੀਕਲ ਤੋਂ ਤੁਹਾਨੂੰ ਡੇਢ ਸੌ ਮਿਲੇਗਾ, ਪੈਂਹਠ ਰੁਪਏ ਦਾ ਪੀਸ। ਆਓ ਅੰਦਰ ਆਓ। ਆਹ ਦੇਖੋ, ਗਾਹਕ ਨੇ ਸਮਾਨ ਸਮੂਨ ਕਢਾਇਆ, ਦਸ ਦਸ ਰੁਪਏ ਲਿਪਸਟਿਕ ਆ, ਸਿਰਫ ਦਸ ਰੁਪਏ ਦੀ ਪੈਂਦੀ ਹੈ।
ਰਸ਼ ਹੀ ਬੜਾ ਪਿਆ ਪਿਆ। ਓਕੇ।
ਪੰਜਾਹ ਪੰਜਾਹ ਰੁਪਏ ਵੇਚੀ ਚੱਲੋ।
ਰਸ਼ ਬਹੁਤ ਹੈ ਅੱਗੇ।
ਆਜੋ। ਆਹ ਦੇਖੋ, ਗਾਹਕ ਨੇ ਮਾਲ ਕਢਾਇਆ,
ਚਲੋ ਮਰਜ਼ੀ ਹੈ ਬਾਈ ਕੋਲ, ਇੰਨਾ ਹੀ ਰਸ਼ ਹੁੰਦਾ। ਹਾਂਜੀ
ਇਹ ਗਾਹਕ ਨੇ ਮਾਲ ਕਢਾਇਆ, ਇੱਥੋਂ ਹੀ ਤੁਹਾਨੂੰ ਦਿਖਾ ਦਿੰਨਾ। ਆ ਰੋਜ਼ ਵਾਟਰ ਹੈ, ਡੇਢ ਸੌ ਰੁਪਏ ਐਮ ਆਰ ਪੀ, ਅਠਾਰਾਂ ਰੁਪਏ ਦਾ ਲਾਉਂਗਾ।
ਹਾਂਜੀ।
ਠੀਕ ਹੈ ਜੀ। ਇਹ ਦੇਖੋ, ਇਹ ਸ਼ੇਵਿੰਗ ਫੋਮ ਹੈ, ਸੌ ਰੁਪਏ ਦੀ ਸੇਲ ਕਰੋ, ਪੰਤਾਲੀ ਰੁਪਏ ਦੀ ਪਏਗੀ ਤੁਹਾਨੂੰ।
ਓਕੇ ਜੀ।
ਓਕੇ ਹੋ ਗਿਆ। ਇਹ ਦੇਖੋ, ਇਹ ਲੋਸ਼ਨ ਹੈ, ਡੇਢ ਸੌ ਰੁਪਏ ਐਮ ਆਰ ਪੀ, ਅਠੱਤੀ ਰੁਪਏ ਦਾ ਲੱਗੇਗਾ ਤੁਹਾਨੂੰ। ਇੱਕ ਲੀਟਰ ਦਾ ਲੋਸ਼ਨ ਹੈ।
ਓਕੇ।
ਠੀਕ ਹੋ ਗਿਆ। ਇਹ ਕਟੋਰੀ ਵੈਕਸ ਹੈ, ਡੇਢ ਸੌ ਰੁਪਏ ਐਮ ਆਰ ਪੀ, ਪੰਜਾਹ ਰੁਪਏ।
ਹਾਂਜੀ। ਓਕੇ।
ਠੀਕ ਹੈ ਜੀ। ਇਹ ਰੋਜ਼ ਵਾਟਰ ਹੈ, ਪੈਂਤੀ ਰੁਪਏ ਐਮ ਆਰ ਪੀ, ਪੰਜ ਰੁਪਏ।
ਤੇ ਉਹ ਨਵਾਂ ਦਿਖਾ ਦੇ ਕੁਛ ਵਿੱਚ ਤਾਂ ਬਾਹਲਾ ਸਾਰਾ ਦਿਖਾਇਆ ਹੋਇਆ।
ਇਹ ਦੇਖੋ, ਇਹ ਬਰਡਸ ਹੈ। ਕਈ ਬੰਦੇ ਨਵੀਂ ਵੀਡੀਓ ਦੇਖਦੇ ਆ, ਕਈ ਪਹਿਲੀ ਵਾਰੀ ਦੇਖਦੇ ਆ। ਮੈਂ ਕਿਹਾ ਚੱਲ ਦਿਖਾ ਦਈਏ ਇੱਕ ਵਾਰੀ। ਸੌ ਰੁਪਏ ਦਾ ਬਰਡਸ।
ਚਲੋ ਹਾਂ, ਹੁਣ ਨਵੇਂ ਦਿਖਾ ਦੇ।
ਠੀਕ ਹੋ ਗਿਆ। ਨੱਬੇ ਰੁਪਏ ਲਾ ਦਾਂਗਾ, ਕੁਆਂਟੀਟੀ ਚੱਕੋਗੇ।
ਓਕੇ।
ਆਹ ਦੇਖੋ, ਆ ਸਾਰੇ ਕਲਰ ਹੈ। ਸ਼ੇਅਰ ਕਾਰਡ ਹੈਗਾ, ਐਦਾਂ ਹੀ ਤੁਹਾਨੂੰ ਸ਼ੇਅਰ ਕਾਰਡ ਮਿਲੇਗਾ ਨਾਲ ਫ੍ਰੀ। ਇਹ ਤਾਂ ਤੁਹਾਨੂੰ ਫ੍ਰੀ ਦੇਣਾ ਨਾਲ ਆਪਾਂ,
ਕਾਹਦੇ?
ਇਹ ਸ਼ੇਅਰ ਸ਼ੇਅਰ ਕਾਰਡ ਫ੍ਰੀ ਦੇਣਾ ਆਪਾਂ ਤੁਹਾਨੂੰ ਨਾਲ। ਇਹ ਟਿਊਬਸ ਦਈਆਂ।
ਓ
ਜਿਹੜੀ ਮੇਰਾ ਸਮਾਨ ਪਿਆ, ਮੈਂ ਜਾ
ਠੀਕ ਹੋ ਗਿਆ।
ਕੋਈ ਨੀ।
ਉਧਰ ਜਾ ਕੇ ਆ ਰਹੀ ਹਾਂ।
ਇਹ ਦੇਖੋ, ਵੈਕਸ ਨਾਈਫ ਹੈ, ਕਲਰ ਹੈ। ਆ ਤੁਸੀਂ ਤੀਹ ਰੁਪਏ ਸੇਲ ਕਰਨਾ, ਚੌਦਾਂ ਰੁਪਏ ਲਾਉਂਗਾ।
ਬੱਲੇ।
ਠੀਕ ਹੈ ਜੀ।
ਹੂੰ।
ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਹੈ, ਚਾਲੀ ਰੁਪਏ ਦਾ ਲਾਉਂਗਾ ਤੁਹਾਨੂੰ, ਡੇਢ ਸੌ ਰੁਪਏ ਐਮ ਆਰ ਪੀ। ਪਾਊਡਰ ਵਗੈਰਾ ਚਾਲੀ ਚਾਲੀ ਰੁਪਏ ਪਾਊਡਰ ਹੈ।
ਖੁਸ਼ ਕਰ ਦਾਂਗਾ ਤੁਹਾਨੂੰ ਐਦਾਂ ਦੇ ਰੇਟ ਆਪਣੇ। ਇਹ ਦੇਖੋ, ਟੋਨਰ ਐਕਸਚੇਂਜਰ ਆ ਗਏ ਚਾਲੀ ਚਾਲੀ ਰੁਪਏ। ਓਕੇ ਹੋ ਗਿਆ।
ਮੇਰੀ ਗੱਲ ਸੁਣ ਜੀ।